ਹਜੇ 2 ਮਹੀਨੇ ਪਹਿਲਾਂ ਹੀ ਚਾਵਾਂ ਨਾਲ ਆਪਣੇ ਜਾਣਾ ਸੀ ਘਰੇ, ਤਾਂ ਪਹਿਲਾਂ ਹੀ ਵਾਪਰ ਗਈ ਮੰਦਭਾਗੀ ਘਟਨਾ, ਗੋਲੀ ਲੱਗਣ ਕਾਰਨ ਹੋਈ ਮੌਤ। ਮਾਮਲਾ ਸਮਾਣਾ ਦੇ ਥਾਣਾ ਸਦਰ ਦਾ ਹੈ, ਜਿੱਥੇ ਕਿ ਇੱਕ ਹੋਮਗਾਰਡ ਵਿੱਚ ਤਾਇਨਾਤ ਇੱਕ ਮੁਲਾਜ਼ਮ ਨੇ 2 ਮਹੀਨੇ ਬਾਅਦ ਵਿੱਚ ਬੜੇ ਹੀ ਚਾਵਾਂ ਦੇ ਨਾਲ ਆਪਣੇ ਘਰ ਵਿਖੇ ਜਾਣਾ ਸੀ, ਤਾਂ ਅਚਾਨਕ ਉਸ ਨਾਲ ਮੰਦਭਾਗੀ ਘਟਨਾ ਵਾਪਰ ਗਈ। ਹੋਮਗਾਰਡ ਮੁਲਾਜ਼ਮ ਨਵਾਦਾ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਰਿਟਾਇਰਮੈਂਟ ਵਿੱਚ 2 ਮਹੀਨੇ ਹੀ ਬਾਕੀ ਸਨ। ਇਸ ਮੌਕੇ ਡੀਐਸਪੀ ਨੇਹਾ ਅਗਰਵਾਲ ਨੇ ਦੱਸਿਆ ਹੈ ਕਿ ਕਿਸੇ ਦਾ ਅਸਲਾ ਲੈਣ ਲਈ ਅਮਰਜੀਤ ਸਿੰਘ ਅਸਲੇ ਰੂਮ ਵਿੱਚ ਗਿਆ ਸੀ ਅਤੇ ਜਦੋਂ ਅੰਦਰੋਂ ਗੋਲੀ ਲੱਗਣ ਦੀ ਆਵਾਜ਼ ਆਈ ਤਾਂ ਪੁਲਿਸ ਮੁਲਾਜ਼ਮਾਂ ਨੇ ਜਾ ਕੇ ਵੇਖਿਆ ਤਾਂ ਹੋਮਗਾਰਡ ਮੁਲਾਜ਼ਮ ਫਰਸ਼ ਤੇ ਡਿੱਗਿਆ ਪਿਆ ਸੀ ਅਤੇ ਲਹੂ ਲੁਹਾਨ ਸੀ। ਮੁਲਾਜ਼ਮਾਂ ਨੇ ਉਸ ਨੂੰ ਹਸਪਤਾਲ ਇਲਾਜ ਲਈ ਲਿਆਂਦਾ ਤਾਂ ਉਸ ਦੀ ਮੌਤ ਹੋ ਗਈ।
ਇੱਕ ਬਹੁਤ ਹੀ ਵਧੀਆ ਮੁਲਾਜ਼ਮ ਸੀਗੇ ਪੀਐਚਜੀ ਦੇ, ਅਮਰਜੀਤ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ। ਤੇ ਜਿੰਨਾ ਕੁ ਹੁਣੇ ਹੀ ਹਜੇ 20-25 ਮਿੰਟ ਹੀ ਹੋਏ ਨੇ, ਤੇ ਜਿੰਨਾ ਕੁ ਸਾਨੂੰ ਇਨਫੋਰਮੇਸ਼ਨ ਹੈਗੀ ਹੈ, ਇਹ ਮਾਲਖਾਨੇ 'ਚ ਗਏ ਸੀਗੇ, ਕਿਸੇ ਦਾ ਅਸਲਾ ਕੋਈ ਲੈਣ ਆਇਆ ਸੀਗਾ, ਉਹਦਾ ਅਸਲਾ ਉੱਥੋਂ ਲੈਣ ਵਾਸਤੇ ਤਾਂ ਗੋਲੀ ਚੱਲੀ ਹੈਗੀ ਹੈ। ਤੇ ਫਿਰ ਜਦੋਂ ਮੁਲਾਜ਼ਮ ਉੱਥੇ ਪਹੁੰਚੇ ਤਾਂ ਉਹ ਨੀਚੇ ਪਏ ਸੀਗੇ ਫਰਸ਼ ਤੇ, ਉਹਨਾਂ ਦੀ ਬਾਡੀ। ਤੇ ਫਿਰ ਇੱਥੇ ਲੈ ਕੇ ਆਏ ਸਿਵਲ ਹਸਪੀਟਲ, ਤਾਂ ਇੱਥੇ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਉਹਨਾਂ ਨੂੰ।
ਇਹਦੀ ਕੋਈ ਮੈਡਮ, ਇਹਦੇ ਰਿਟਾਇਰਮੈਂਟ ਕਿੰਨਾ ਕੁ ਟਾਈਮ ਰਹਿ ਗਿਆ ਸੀਗਾ, ਕੁਝ ਪਤਾ ਲੱਗਿਆ ਥੋੜਾ ਜਿਹਾ?
2 ਕੁ ਮਹੀਨੇ ਰਹਿ ਗਏ ਸੀਗੇ ਜੀ।
2 ਕੁ ਮਹੀਨੇ।
ਠੀਕ ਹੈ, thank you.